ਜੀ ਹਾਂ, ਇਹ ਤਸਵੀਰਾਂ ਬਾਕੀ ਹੀ ਡਰਾ ਦੇਣ ਵਾਲੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਸੱਪ ਗੱਡੀ 'ਚ ਵੜਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਗੱਡੀ ਕਿਸੇ ਬੈਂਕ ਮੈਨੇਜਰ ਦੀ ਹੈ। ਅਚਾਨਕ ਇਸ ਸੱਪ ਤੇ ਇੱਕ ਚਾਹ ਬਣਾਉਣ ਵਾਲੇ ਸ਼ਖਸ ਦੀ ਨਜ਼ਰ ਪੈ ਗਈ ਤੇ ਜਿਉਂ ਹੀ ਇਸ ਘਟਨਾ ਦਾ ਪਤਾ ਲੱਗਿਆ ਤਾਂ ਲੋਕਾਂ 'ਚ ਹੜਕੰਪ ਮਚ ਗਿਆ। ਲੋਕਾਂ ਵੱਲੋਂ ਸੱਪ ਨੂੰ ਕੱਢਣ ਦੀ ਕਾਫੀ ਕੋਸ਼ਿਸ਼ ਗੱਡੀ 'ਚੋਂ ਕੱਢਣ ਦੀ ਕੀਤੀ ਗਈ, ਪਰ ਕਾਮਯਾਬ ਨਹੀਂ ਹੋ ਸਕੇ। ਆਖਰ ਸੱਪ ਕੱਢਣ ਲਈ ਰੈਸਕਿਊ ਟੀਮ ਨੂੰ ਮੌਕੇ ਤੇ ਬੁਲਾਇਆ ਗਿਆ, ਜਿਨ੍ਹਾਂ ਵੱਲੋਂ ਕਾਫੀ ਜੱਦੋ-ਜਹਿਦ ਬਾਅਦ ਸੱਪ ਨੂੰ ਬਾਹਰ ਕੱਢਿਆ ਗਿਆ। ਡਰਾ ਦੇਣ ਵਾਲੀਆਂ ਇਹ ਤਸਵੀਰਾਂ ਖੰਨਾ ਤੋਂ ਸਾਹਮਣੇ ਆਈਆਂ ਨੇ। ਇਸ ਘਟਨਾ ਤੋਂ ਬਾਅਦ ਬੈਂਕ ਮੈਨੇਜਰ ਨੂੰ ਅਜੇ ਵੀ ਡਰ ਸਤਾ ਰਿਹਾ ਹੈ। ਉਹਨਾਂ ਨੂੰ ਗੱਡੀ 'ਚ ਬੈਠਣ ਤੋਂ ਵੀ ਡਰ ਲੱਗ ਰਿਹਾ ਹੈ।
ਮੈਂ ਇੱਥੇ ਆਈ ਸੀ ਆਈ ਸੀ ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ ਪਾਰਕ ਕੀਤੀ ਤੇ ਇੱਥੇ ਇੱਕ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ। ਇਹ ਸਾਹਮਣੇ ਚਾਹ ਲੈਣੇ, ਇਹਨਾਂ ਨੇ ਮੈਨੂੰ ਦੱਸਿਆ। ਮੈਂ ਅੰਦਰ ਆਫਿਸ ਦੇ ਅੰਦਰ ਉਹ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ, ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ। ਹਾਂ, ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ, ਲੇਕਿਨ ਅੰਦਰ ਇੱਕ ਡਰ ਬੈਠ ਗਿਆ। ਹਲੇ ਗੱਡੀ ਨੂੰ ਅੰਦਰ ਬੈਠਣ ਦੇ ਡਰ ਲੱਗ ਰਿਹਾ। ਹਾਂ, ਇਹ ਨਹੀਂ ਪਤਾ ਲੱਗਿਆ ਕਿੱਥੋਂ ਆਇਆ। ਇਹਨਾਂ ਨੇ ਦੇਖਿਆ ਸੀਗਾ ਵੀ ਥੱਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ। ਮੈਂ ਇੱਥੇ ਫਿਰ ਬੜੀ ਮੁਸ਼ਕਲ ਨਾਲ ਮੈਂ ਇਹਦਾ ਦਰਵਾਜ਼ਾ ਖੋਲ੍ਹਿਆ ਔਰ ਬੋਨਟ ਖੋਲ੍ਹਿਆ। ਬੋਨਟ ਦੇ ਅੰਦਰ ਉਹ ਬੈਠਾ ਹੋਇਆ ਸੀਗਾ, ਇੰਜਨ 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 ਵਾਲੀ ਸਾਈਡ। ਹਾਂਜੀ, ਬਚਾਅ ਹੋ ਗਿਆ। ਹਾਂ, ਤੇ ਬਹੁਤ ਜਾਨ ਨੂੰ ਵੀ ਖਤਰਾ ਹੋ ਸਕਦਾ, ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਤੇ ਇਸੀ ਕਰਕੇ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਤਾਂ ਕਿ ਸੱਪ ਕੱਢ ਪਾਣ ਔਰ ਮਨ ਵਿੱਚੋਂ ਡਰ ਤਾਂ ਹੀ ਨਿਕਲੇਗਾ।
ਜਾਣਕਾਰੀ ਮੁਤਾਬਕ ਗੱਡੀ 'ਚ ਵੜਦੇ ਸੱਪ ਤੇ ਕੋਲ ਇੱਕ ਚਾਹ ਬਣਾ ਰਹੇ ਸ਼ਖਸ ਦੀ ਨਜ਼ਰ ਪੈ ਗਈ ਸੀ, ਜਿਸ ਤੋਂ ਬਾਅਦ ਤੁਰੰਤ ਚਾਹ ਬਣਾਉਣ ਵਾਲੇ ਇਸ ਸ਼ਖਸ ਵੱਲੋਂ ਬੈਂਕ ਮੈਨੇਜਰ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਗਿਆ।
ਜਦੋਂ ਮੈਂ ਇੱਧਰ ਲੰਘ ਰਿਹਾ ਸੀਗਾ ਤਾਂ ਸੜਕ 'ਤੇ ਕੋਈ ਬੰਦੇ ਜਾ ਰਹੇ ਸੀ, ਉਹਨਾਂ ਨੇ ਕਹਿੰਦਾ ਸੱਪ ਸੱਪ। ਜਦ ਮੈਂ ਦੇਖਿਆ ਵੀ ਗਾੜੀ ਦੇ ਵਿੱਚ ਵੜ ਗਿਆ ਸੱਪ। ਬਸ ਜਦ ਤੋਂ ਬਾਅਦ ਫਿਰ ਸਾਰੇ ਬੰਦੇ ਇਕੱਠੇ ਹੋ ਗਏ, ਫਿਰ ਮਤਲਬ
ਪਤਾ ਕਿੱਧਰੋਂ ਆਇਆ ਸੱਪ? ਕੁਝ ਪਤਾ ਨਹੀਂ ਲੱਗਿਆ।
ਇਹ ਉੱਥੇ ਉਹ ਸਾਹਮਣੇ ਝਾੜੀ ਆ, ਉਹਦੇ ਵਿੱਚੋਂ ਆਇਆ ਸੱਪ ਉਹ।
ਆਖਰ ਇਹ ਸੱਪ ਕਿੰਨਾ ਖਤਰਨਾਕ ਸੀ, ਕਿਉਂ ਇਹ ਸੱਪ ਗੱਡੀ 'ਚ ਜਾ ਵੜਿਆ, ਇਸ ਨੂੰ ਲੈ ਕੇ ਰੈਸਕਿਊ ਟੀਮ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅ, ਇੱਕ ਹੋਂਡਾ ਅਮੇਜ਼ ਗੱਡੀ ਸੀ ਜਿਹਦੇ ਵਿੱਚ ਅ, ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ ਚਾਰ ਫੁੱਟ ਦਾ ਇੱਕ ਸੱਪ ਜਿਹੜਾ ਹੈਗਾ, ਪਹਿਲਾਂ ਘਾਹ 'ਚ ਬੈਠਾ ਸੀ, ਫਿਰ ਉੱਥੋਂ ਦੀ ਤੁਰ ਕੇ ਉਹ ਅ, ਗੱਡੀ ਦੇ ਵਿੱਚ ਵੜ ਗਿਆ, ਕਿਉਂਕਿ ਆਸੇ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਹੋਣਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਚੜ੍ਹ ਗਿਆ। ਇਹ ਇੰਡੀਅਨ ਰੈਟ ਸਨੇਕ ਹੈ ਜੀ। ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ, ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ, ਕਿਉਂਕਿ ਅ, ਜਦ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਨਸਲ ਦਾ ਹੁੰਦਾ। ਇੱਕ ਇੱਕ ਤਾਂ ਅਸੀਂ ਘਬਰਾਏ ਹੁੰਦੇ ਹਾਂ, ਦੂਸਰਾ ਅ, ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿੱਦਾਂ ਦਾ ਸੀ, ਕਿਉਂਕਿ ਬਾਈਟ ਉਦੋਂ ਹੀ, ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਨਾ ਇੱਕ ਤਾਂ ਜ਼ਿਆਦਾ ਛੇੜਛਾੜ ਨਾ ਕਰੀਏ। ਕਈ ਵਾਰੀ ਜ਼ਿਆਦਾ ਛੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕੁ ਡਰਾ ਦਿੰਦੇ ਹਾਂ, ਉਹ ਕੋਈ ਇਹੋ ਜਿਹੀ ਜਗ੍ਹਾ ਜਾ ਕੇ ਵੜ ਜਾਂਦਾ ਜਿੱਥੋਂ ਫਿਰ ਕੱਢਣਾ ਹੀ ਔਖਾ ਬਹੁਤ ਹੋ ਜਾਂਦਾ। ਦੂਸਰੀ ਗੱਲ, ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਹੁੰਦੇ ਨੇ ਕੈਬਿਨ ਦੇ ਵਿੱਚ, ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਥੋਂ ਅਸੀਂ ਮਕੈਨਿਕ ਹੈ ਸਰਵਿਸ ਵਗੈਰਾ ਕਰਾਉਂਦੇ ਹਾਂ, ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ if possible ਉਹਨਾਂ ਨੂੰ ਅਸੀਂ ਬਲੌਕ ਕਰਾ ਦਈਏ।
ਵਾਕਈ ਹੀ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਗਨੀਮਤ ਰਹੀ ਕਿ ਗੱਡੀ 'ਚ ਸੱਪ ਦੇ ਵੜਨ ਦਾ ਪਹਿਲਾਂ ਹੀ ਪਤਾ ਲੱਗ ਗਿਆ, ਨਹੀਂ ਕੋਈ ਹੋਰ ਵੱਡਾ ਹਾਦਸਾ ਵੀ ਹੋ ਸਕਦਾ ਸੀ। Jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।